ਸਤਿ ਸ਼੍ਰੀ ਅਕਾਲ ਦੋਸਤੋ, ਚਿਹਰੇ ਤੇ ਕਾਲਾਪਨ, ਦਾਗ ਧੱਬੇ, ਛਾਈਆਂ ਦੂਰ ਕਰਨਗੇ ਇਹ ਪੰਦਰਾਂ ਨੁਸਖੇ। ਚਿਹਰੇ ਤੇ ਕਾਲੇ ਤਿਲ ਅਤੇ ਦਾਗ ਧੱਬੇ ਚਿਹਰੇ ਦੀ ਸੁੰਦਰਤਾ ਨੂੰ ਨਹੀਂ ਵਧਣ ਦਿੰਦੇ। ਤੁਸੀਂ ਕਿੰਨੇ ਵੀ ਗੋਰੇ ਚਿੱਟੇ ਹੋ ਤਾਂ ਚਿਹਰੇ ਤੇ ਕਾਲੇ ਤਿਲ ਅਤੇ ਦਾਗ ਧੱਬੇ ਹਨ ਤਾਂ ਚਿਹਰਾ ਕਦੇ ਵੀ ਸੁੰਦਰ ਨਹੀਂ ਲੱਗੇਗਾ। ਅੱਜ ਤੁਹਾਨੂੰ ਇਹ ਪੰਦਰਾਂ ਨੁਸਖੇ ਦੱਸਾਂਗੇ, ਤੁਸੀਂ ਜ਼ਰੂਰ ਇਸਤੇਮਾਲ ਕਰਕੇ ਦੇਖੋ ਜੀ। ਨੰਬਰ ਇੱਕ, ਸੰਤਰੇ ਦੀਆਂ ਛਿੱਲੜਾਂ ਦਾ ਪਾਊਡਰ ਬਣਾ ਲਓ, ਉਸ ਨੂੰ ਦੁੱਧ ਜਾਂ ਗੁਲਾਬ ਜਲ ਵਿੱਚ ਮਿਕਸ ਕਰ ਲਓ, ਫਿਰ ਆਪਣੇ ਚਿਹਰੇ ਤੇ ਦਸ ਜਾਂ ਪੰਦਰਾਂ ਮਿੰਟ ਲੱਗਾ ਰਹਿਣ ਦਿਓ। ਉਸ ਤੋਂ ਬਾਅਦ ਚਿਹਰੇ ਨੂੰ ਧੋ ਲਓ। ਇਸ ਦੇ ਨਾਲ ਵੀ ਚਿਹਰੇ ਤੇ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਨੰਬਰ ਦੋ, ਪਪੀਤਾ। ਪਪੀਤੇ ਵਿੱਚ ਇੰਜ਼ਾਈਮਸ ਗੁਣ ਹੁੰਦੇ ਹਨ ਜੋ ਆਪਣੀ ਡੈੱਡ ਸੈੱਲ ਸਕਿਨ ਹਟਾਉਂਦੇ ਹਨ ਅਤੇ ਸਕਿਨ ਟਿਊਮਰ ਨੂੰ ਬਰਾਬਰ ਕਰਦੇ ਹਨ ਅਤੇ ਪਪੀਤੇ ਦਾ ਇੱਕ ਪੇਸਟ ਬਣਾ ਕੇ ਤਿਆਰ ਕਰ ਲਓ, ਆਪਣੇ ਚਿਹਰੇ ਤੇ ਲਗਾਓ, ਦੋ ਤਿੰਨ ਮਿੰਟ ਮਸਾਜ ਕਰੋ, ਪੰਦਰਾਂ ਮਿੰਟ ਚਿਹਰੇ ਤੇ ਲੱਗਾ ਹੀ ਰਹਿਣ ਦਿਓ, ਫਿਰ ਠੰਡੇ ਪਾਣੀ ਨਾਲ ਸਾਫ਼ ਕਰ ਲਓ। ਨੰਬਰ ਤਿੰਨ, ਵਿਟਾਮਿਨ ਈ ਦਾ ਕੈਪਸੂਲ। ਰਾਤ ਨੂੰ ਵਿਟਾਮਿਨ ਈ ਦੇ ਕੈਪਸੂਲ ਦਾ ਤੇਲ ਕੱਢ ਕੇ ਸਪੋਟ ਤੇ ਲਗਾਓ। ਵਿਟਾਮਿਨ ਈ ਦੇ ਕੈਪਸੂਲ ਦੇ ਤੇਲ ਨੂੰ ਕੋਕੋਨਟ ਆਇਲ ਜਾਂ ਬਦਾਮ ਦੇ ਤੇਲ ਵਿੱਚ ਮਿਕਸ ਕਰਕੇ ਵੀ ਲਗਾ ਸਕਦੇ ਹਾਂ। ਪੰਜ ਮਿੰਟ ਚਿਹਰੇ ਤੇ ਮਸਾਜ ਕਰੋ, ਉਸ ਤੋਂ ਬਾਅਦ ਚਿਹਰੇ ਨੂੰ ਧੋ ਲਓ ਜੀ। ਇਸ ਦੇ ਨਾਲ ਵੀ ਕਾਲੇ ਤਿਲ ਜੜ੍ਹ ਤੋਂ ਖਤਮ ਹੋ ਜਾਂਦੇ ਹਨ। ਨੰਬਰ ਚਾਰ, ਗੁਲਾਬ ਜਲ ਸਕਿਨ ਨੂੰ ਠੰਡਕ ਪਹੁੰਚਾਉਂਦਾ ਹੈ ਅਤੇ ਗਲੈਸਰੀਨ ਨਮੀ ਬਣਾ ਕੇ ਰੱਖਦੀ ਹੈ। ਦੋਨਾਂ ਨੂੰ ਮਿਕਸ ਕਰਕੇ ਲਗਾਉਣ ਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਨੰਬਰ ਪੰਜ, ਸੇਬ ਦਾ ਸਿਰਕਾ। ਇਹ ਨੈਚੁਰਲ ਟੋਨਰ ਦੀ ਤਰ੍ਹਾਂ ਕੰਮ ਕਰਦਾ ਹੈ। ਥੋੜ੍ਹਾ ਜਿਹਾ ਪਾਣੀ ਮਿਕਸ ਕਰਕੇ ਲਗਾਉਣ ਦੇ ਨਾਲ ਬਹੁਤ ਫਾਇਦਾ ਮਿਲਦਾ ਹੈ। ਨੰਬਰ ਛੇ, ਨਾਰੀਅਲ ਤੇਲ ਦੇ ਵਿੱਚ ਐਂਟੀਆਕਸੀਡੈਂਟਸ ਗੁਣ ਹੁੰਦਾ ਹੈ ਜੋ ਆਪਣੀ ਸਕਿਨ ਦੀ ਰਿਪੇਅਰ ਕਰਦਾ ਹੈ। ਰਾਤ ਨੂੰ ਆਪਣੇ ਚਿਹਰੇ ਤੇ ਲਗਾਓ, ਪੰਜ ਮਿੰਟ ਚਿਹਰੇ ਤੇ ਮਸਾਜ ਕਰੋ ਤੇ ਜਿਨ੍ਹਾਂ ਨੂੰ ਨਾਰੀਅਲ ਤੇਲ ਸੂਟ ਨਹੀਂ ਕਰਦਾ, ਗਿੱਲੇ ਕੱਪੜੇ ਨਾਲ ਸਾਫ਼ ਕਰ ਲਓ ਜੀ, ਨਹੀਂ ਤਾਂ ਪਾਣੀ ਨਾਲ ਧੋ ਲਓ ਜੀ। ਨੰਬਰ ਸੱਤ, ਗ੍ਰੀਨ ਟੀ ਦੇ ਪਾਊਚ ਜੋ ਅਸੀਂ ਯੂਜ਼ ਕੀਤੇ ਹਨ, ਉਹਨਾਂ ਨੂੰ ਠੰਡਾ ਕਰਕੇ ਆਪਣੇ ਚਿਹਰੇ ਤੇ ਲਗਾਓ। ਪਾਊਚ ਲਗਾਉਣ ਦੇ ਨਾਲ ਅੱਖਾਂ ਦਾ ਕਾਲਾਪਨ ਅਤੇ ਛਾਈਆਂ ਦੂਰ ਹੁੰਦੀਆਂ ਹਨ। ਜ਼ਰੂਰ ਇਸਤੇਮਾਲ ਕਰੋ ਜੀ।
ਨੰਬਰ ਅੱਠ, ਖੀਰੇ ਦਾ ਰਸ ਅਤੇ ਦਹੀਂ ਨੂੰ ਮਿਕਸ ਕਰਕੇ ਲਗਾਓ। ਦੋ ਤਿੰਨ ਮਿੰਟ ਚਿਹਰੇ ਤੇ ਮਸਾਜ ਕਰੋ, ਫਿਰ ਧੋ ਲਓ ਜੀ। ਬਹੁਤ ਫਾਇਦਾ ਮਿਲਦਾ ਹੈ। ਖੀਰਾ ਅਤੇ ਦਹੀਂ ਸਕਿਨ ਨੂੰ ਠੰਡਾ ਰੱਖਦੇ ਹਨ ਤੇ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਨੰਬਰ ਨੌਂ, ਧੁੱਪ ਵਿੱਚ ਜਾਣ ਤੋਂ ਪਹਿਲਾਂ ਹਮੇਸ਼ਾ ਸਨਸਕਰੀਨ ਜ਼ਰੂਰ ਲਗਾਓ ਜੀ, ਕਿਉਂਕਿ ਸੂਰਜ ਦੀਆਂ ਕਿਰਨਾਂ ਦੇ ਨਾਲ ਕਾਲਾਪਨ ਹੋ ਸਕਦਾ ਹੈ ਅਤੇ ਦਾਗ ਧੱਬੇ ਵੀ ਹੋ ਸਕਦੇ ਹਨ। ਇਸ ਲਈ ਸਨਸਕਰੀਨ ਕਰੀਮ ਦਾ ਜ਼ਰੂਰ ਇਸਤੇਮਾਲ ਕਰੋ। ਚਿਹਰੇ ਨੂੰ ਢੱਕ ਕੇ ਫਿਰ ਤੁਸੀਂ ਬਾਹਰ ਜਾ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ। ਨੰਬਰ ਦਸ, ਨਿੰਬੂ ਵਿੱਚ ਬਲੀਚਿੰਗ ਗੁਣ ਹੁੰਦੇ ਹਨ। ਇੱਕ ਵਾਰ ਨਿੰਬੂ ਦਾ ਰਸ ਚਿਹਰੇ ਤੇ ਜ਼ਰੂਰ ਇਸਤੇਮਾਲ ਕਰੋ ਜੀ। ਦਸ ਜਾਂ ਪੰਦਰਾਂ ਮਿੰਟ ਮਸਾਜ ਕਰੋ, ਬਾਅਦ ਵਿੱਚ ਚਿਹਰੇ ਨੂੰ ਧੋ ਲਓ ਜੀ। ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਨੰਬਰ ਗਿਆਰਾਂ, ਐਲੋਵੇਰਾ ਜੈਲ ਆਪਣੇ ਚਿਹਰੇ ਦੀ ਰਿਪੇਅਰ ਕਰਦਾ ਹੈ ਤੇ ਦਾਗ ਧੱਬੇ ਛਾਈਆਂ ਹੌਲੀ-ਹੌਲੀ ਘੱਟ ਹੋ ਜਾਂਦੀਆਂ ਹਨ। ਤਾਜ਼ੀ ਐਲੋਵੇਰਾ ਜੈਲ ਦੀ ਰੋਜ਼ ਰਾਤ ਨੂੰ ਪੰਜ ਮਿੰਟ ਮਸਾਜ ਕਰੋ ਅਤੇ ਸਵੇਰ ਦੇ ਟਾਈਮ ਚਿਹਰੇ ਨੂੰ ਧੋ ਲਓ ਜੀ। ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਨੰਬਰ ਬਾਰਾਂ, ਆਲੂ ਦਾ ਰਸ ਚਿਹਰੇ ਤੇ ਜ਼ਰੂਰ ਲਗਾਓ। ਆਲੂ ਵਿੱਚ ਮੌਜੂਦ ਐਂਜ਼ਾਈਮਜ਼ ਸਕਿਨ ਨੂੰ ਗੋਰਾ ਅਤੇ ਸਾਫ਼ ਕਰਨ ਦੇ ਵਿੱਚ ਮਦਦ ਕਰਦੇ ਹਨ। ਜੇਕਰ ਚਿਹਰੇ ਤੇ ਕਾਲੇ ਤਿਲ ਹੈ ਤਾਂ ਤਿਲ ਤੇ ਹੀ ਲਗਾਓ। ਹਫ਼ਤੇ ਵਿੱਚ ਦੋ ਵਾਰ ਹੀ ਆਪਣੇ ਚਿਹਰੇ ਤੇ ਲਗਾਓ। ਹਰ ਰੋਜ਼ ਚਿਹਰੇ ਤੇ ਆਲੂ ਦਾ ਰਸ ਨਹੀਂ ਲਗਾਉਣਾ ਚਾਹੀਦਾ। ਨੰਬਰ ਤੇਰਾਂ, ਹਲਦੀ, ਦਹੀਂ ਅਤੇ ਸ਼ਹਿਦ। ਹਲਦੀ ਵਿੱਚ ਐਂਟੀਸੈਪਟਿਕ ਅਤੇ ਸ਼ਹਿਦ ਵਿੱਚ ਲਾਈਟਨਿੰਗ ਪ੍ਰੋਪਰਟੀ ਹੁੰਦੀ ਹੈ। ਦੋਵਾਂ ਨੂੰ ਮਿਕਸ ਕਰਕੇ ਫੇਸ ਪੈਕ ਬਣਾ ਲਓ, ਫਿਰ ਚਿਹਰੇ ਤੇ ਲਗਾਓ। ਦਸ ਜਾਂ ਪੰਦਰਾਂ ਮਿੰਟ ਮਸਾਜ ਕਰੋ, ਫਿਰ ਧੋ ਲਓ ਜੀ। ਬਹੁਤ ਫਾਇਦਾ ਮਿਲਦਾ ਹੈ। ਨੰਬਰ ਚੌਦਾਂ, ਵੇਸਣ, ਦਹੀਂ ਅਤੇ ਨਿੰਬੂ। ਇਹ ਫੇਸ ਪੈਕ ਸਕਿਨ ਨੂੰ ਐਕਸਫੋਲੀਏਟ ਕਰਦਾ ਹੈ ਅਤੇ ਡਾਰਕ ਸਪੌਟਸ ਘੱਟ ਕਰਦਾ ਹੈ। ਨੰਬਰ ਪੰਦਰਾਂ, ਟਮਾਟਰ ਦਾ ਰਸ। ਟਮਾਟਰ ਵਿੱਚ ਲਾਈਕੋਪਿਨ ਹੁੰਦਾ ਹੈ ਜੋ ਸਕਿਨ ਨੂੰ ਬਰਾਈਟ ਕਰਦਾ ਹੈ। ਦਾਗ ਧੱਬੇ ਛਾਈਆਂ ਦੂਰ ਹੋ ਜਾਂਦੀਆਂ ਹਨ। ਟਮਾਟਰ ਦਾ ਰਸ ਚਿਹਰੇ ਤੇ ਇੱਕ ਵਾਰ ਜ਼ਰੂਰ ਵਰਤ ਕੇ ਦੇਖੋ। ਪੰਜ ਮਿੰਟ ਚਿਹਰੇ ਤੇ ਮਸਾਜ ਕਰੋ, ਫਿਰ ਚਿਹਰੇ ਨੂੰ ਧੋ ਲਓ। ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਜ਼ਰੂਰ ਦੱਸਣਾ ਜੀ। ਜੇ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।